ਨਹੀਂ? ਤੇ ਕੀ ਅਸੀਂ ਤਿਆਰ ਹਾਂ ਵੀ ਹਰ ਬੰਦਾ ਆਪਣਾ ਬਣਦਾ ਯੋਗਦਾਨ ਪਾਊਗਾ? ਕੋਈ ਚਾਰ ਬੰਦਿਆਂ ਕੋਲੇ ਜਾਵੇ, ਕੋਈ 10 ਬੰਦਿਆਂ ਕੋਲੇ ਜਾਵੇ, ਕੋਈ ਦੂਜੇ ਪਿੰਡ 'ਚ ਜਾਵੇ, ਕੋਈ ਸਾਰੇ ਪੰਜਾਬ 'ਚ, ਸਾਰੇ ਪੰਜਾਬ 'ਚ ਘੁੰਮ ਰਹੇ ਨੇ। ਜੇ ਕੱਲਾ ਕੱਲਾ ਬੰਦਾ, ਜਿੰਨਾ ਉਹਦਾ ਯੋਗਦਾਨ ਆ, ਜਿੰਨੀ ਉਹਦੀ ਕਪੈਸਿਟੀ ਆ, ਉਹ ਘਰਾਂ 'ਚ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋਧਾ ਸਾਹਿਬ ਨੇ ਜੋ ਹੁਣ ਤੱਕ ਬੀਤਿਆ, ਜੋ ਸਰਕਾਰ ਦੀਆਂ ਨੀਤੀਆਂ ਤੇ ਜੋ ਅਸੀਂ ਨੁਕਸਾਨ ਖਾ ਰਹੇ ਹਾਂ, ਉਹਦਾ ਕੋਈ ਪੱਖ ਛੱਡਿਆ ਨਹੀਂ। ਇੰਨੀ ਗਹਿਰਾਈ ਨਾਲ, ਵਿਸਥਾਰ ਨਾਲ ਕਿਹਾ ਤੇ ਮੈਨੂੰ ਐਂ ਲੱਗਦਾ ਜੀ ਮੈਂ ਨਾ ਵੀ ਇੱਕ ਲਫ਼ਜ਼ ਬੋਲਾਂ ਤਾਂ ਵੀ ਸਰ ਜਾਂਦਾ ਹੈ। ਪਰ ਕਿਉਂਕਿ ਜਦੋਂ ਆਪਣੀ ਡਿਊਟੀ ਲਾਤੀ ਵੀ ਕੁਛ ਨਾ ਕੁਛ ਤਾਂ ਕਹਿਣਾ ਚਾਹੀਦਾ, ਆਪਾਂ ਇਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ। ਮੈਂ ਬੜਾ ਦੇਸੀ ਜਿਹਾ ਬੰਦਾ, ਭਾਵੇਂ ਮੈਨੂੰ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਕਹਿ ਦੇਣਾ, ਪਰ ਬੰਦਾ ਮੈਂ ਪੂਰੀ ਤਰ੍ਹਾਂ ਦੇਸੀ ਹਾਂ ਤੇ ਗੱਲ ਵੀ ਮੈਂ ਦੇਸੀ ਢੰਗ ਨਾਲ ਹੀ ਕਰਦਾ। ਮੈਂ ਜੋ ਇਹ ਸਮੱਸਿਆ ਪੰਜਾਬ ਦੀ ਪੈਦਾ ਹੋਈ ਹੈ, ਤੁਹਾਨੂੰ ਪਤਾ ਹੈ ਵੀ ਸ਼ਹੀਦ ਭਗਤ ਸਿੰਘ ਦੇ ਆਪਣੀ ਚੇਤਨਾ ਕਿਸੇ ਸਰਕਾਰ ਜ਼ਮੀਨ ਨੂੰ ਲੈਂਦੀ ਹੈ ਤੇ 6 ਮਹੀਨੇ ਪਹਿਲਾਂ ਲੋਕਾਂ ਨੂੰ ਦੱਸੇ ਡੰਕੇ ਦੀ ਚੋਟ ਤੇ ਵੀ ਆ ਸਾਡੀ ਲੋੜ ਪੈ ਗਈ, ਅਸੀਂ ਇੰਨੀ ਜ਼ਮੀਨ ਚਾਹੀਦੀ ਹੈ, ਉਹਦਾ ਸਰਵੇਖਣ ਕਰੇ, ਲੋਕਾਂ ਦੇ ਨਾਲ ਸਾਰੇ ਵਿਚਾਰ ਸਾਂਝੇ ਕਰੇ, ਫਿਰ ਉੱਥੇ ਲੋਕਾਂ ਦੀ ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੀਆਂ ਨਗਰਾਂ ਨਾਲ, ਜਿਹੜੇ ਨੂੰ ਆਪਾਂ ਇੱਕ ਪੰਚਾਇਤ ਕਹਿੰਦੇ ਹਾਂ, ਇੱਕ ਗ੍ਰਾਮ ਸਭਾ। ਗ੍ਰਾਮ ਸਭਾ ਇਹੋ ਜਿਹੀ ਇੱਕ ਚੀਜ਼ ਆ ਕਿ ਤੁਹਾਡੇ ਅਨਪੜ੍ਹ ਤੋਂ ਅਨਪੜ੍ਹ ਬੰਦੇ ਦਾ ਲਿਖਿਆ ਹੋਇਆ ਅੱਖਰ ਹਿੰਦੁਸਤਾਨ ਦੀ ਸੁਪਰੀਮ ਕੋਰਟ ਦਾ ਜੱਜ ਵੀ ਨਹੀਂ ਕੱਟ ਸਕਦਾ। ਅੰਦਾਜ਼ਾ ਲਾਓ, ਐਡੀ ਵੱਡੀ ਤਾਕਤ ਹੈ ਤੁਹਾਡੇ ਕੋਲੇ, ਗ੍ਰਾਮ ਸਭਾ ਕੋਲੇ। ਬਸ ਤੁਸੀਂ ਇੱਕ ਆਪਣੀ ਸਭਾ ਬਣਾ ਲਓ। ਇਹ ਕਿਹੜੇ ਬਾਗ ਦੀ ਮੂਲੀ ਨੇ? ਤੁਹਾਡੇ ਕੋਲੋਂ ਪੁੱਛਣ ਵੀ ਅਸੀਂ ਕੰਮ ਕਰ ਸਕਦੇ ਹਾਂ ਜੀ, ਤੁਸੀਂ ਕਹੋ ਅਸੀਂ ਵਿਚਾਰ ਕੇ ਦੱਸਦੇ ਹਾਂ।
ਹੁਣ ਆਖਰ ਦੇ ਵਿੱਚ ਬਲਵਿੰਦਰ ਸਿੰਘ ਜੀ ਫਿਰੋਜ਼ਪੁਰ, ਉਹ ਆਪਣਾ ਤਜਰਬਾ ਜਿਹੜਾ ਹੈਗਾ ਇਸ ਸੰਬੰਧੀ ਤੁਹਾਡੇ ਨਾਲ ਸਾਂਝਾ ਕਰਨਗੇ।
ਵੱਡੇ ਵੱਡੇ ਸਾਡੇ ਕੋਲ ਵੱਡੇ ਬੁਲਾਰੇ ਆ, ਮੈਂ ਕੋਈ ਬਹੁਤ ਵੱਡਾ ਬੁਲਾਰਾ ਨਹੀਂ, ਮਨ ਦੇ ਜਜ਼ਬਾਤ ਜੀ ਉਹ ਤੁਹਾਡੇ ਸਾਂਝੇ ਕਰਨੇ ਚਾਹੁੰਦਾ ਵਾਂ। ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਬਲਕੌਰ ਸਿੰਘ ਜੀ ਤੇ ਕਾਮਰੇਡ ਬਲਵਿੰਦਰ ਸਿੰਘ ਜੀ, ਕਾਮਰੇਡ ਤਰਸੇਮ ਯੋਧਾ ਜੀ, ਸਾਡੇ ਪਿੰਡ ਨਗਰ ਮਨਸੂਰਾਂ ਦੇ ਸਰਪੰਚ ਬਹਾਦਰ ਸਿੰਘ ਜੀ, ਹੋਰ ਦਰਜਾ ਬਦਰਜਾ ਜਿੰਨੇ ਵੀ ਸਾਡੇ ਅੱਜ ਦੇ ਮੁੱਖ ਮਹਿਮਾਨ ਤੇ ਨਗਰ ਨਿਵਾਸੀ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆ ਜੋ ਭੀੜ ਪਈ ਆ ਨਾ ਆਪਣੇ ਤੇ, ਇਹ ਕੋਈ ਮਾਮੂਲੀ ਗੱਲ ਨਹੀਂ ਹੈ।
ਇਹ ਅੱਜ ਤਾਂ ਚਾਹੇ ਅਸੀਂ ਸ਼ਹਿ ਦਵਾਈ ਇਹਨੂੰ ਲੈ ਰਹੇ ਹਾਂ, ਪਰ ਇਹਦਾ ਜੋ ਨਤੀਜਾ ਨਾ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇੰਨਾ ਖਤਰਨਾਕ ਆਉਣਾ ਵਾ, ਜਿਸ ਨੇ ਸਵਾਏ ਉਜਾੜੇ ਤੋਂ ਸਾਨੂੰ ਕੱਖ ਵੀ ਨਹੀਂ ਦੇਣਾ, ਕਿਉਂਕਿ ਸਾਡਾ ਖੇਤੀ ਪ੍ਰਧਾਨ ਦੇਸ਼ ਆ। ਇਹ ਖੇਤੀ ਪ੍ਰਧਾਨ ਸਾਡਾ ਸੂਬਾ, ਉਹ ਸੂਬਾ ਜਿਹੜਾ ਪੂਰੇ ਦੇਸ਼ ਦਾ 70% ਅੰਨ ਭੰਡਾਰ ਦੇ ਵਿੱਚ, ਅੰਨ ਦੇ ਵਿੱਚ ਹਿੱਸਾ ਪਾਉਂਦਾ ਵਾ, ਉਹ ਸੂਬੇ ਦੀ ਜ਼ਮੀਨ ਜੋ ਅੱਜ ਤੋਂ 40-50 ਸਾਲ ਪਹਿਲਾਂ ਵੱਡੇ ਟਿੱਬਿਆਂ ਦੇ ਵਿੱਚ ਹੁੰਦੀ ਸੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਸ ਵੀਰ ਦੇ ਬੋਲਾਂ ਦੇ ਅੱਗੇ ਸਾਡਾ ਭਾਸ਼ਣ ਬਹੁਤ ਨਿਗੂਣਾ ਹੈ। ਅਸੀਂ ਸ਼ਾਇਦ ਬਹੁਤ ਗੱਲਾਂ ਦਿਮਾਗ ਨਾਲ ਸੋਚ ਕੇ ਬੋਲਣੀਆਂ, ਪਰ ਇਸ ਬੰਦੇ ਨੇ ਦਿਲ ਤੋਂ ਤੇ ਰੂਹ ਤੋਂ ਗੱਲਾਂ ਬੋਲੀਆਂ ਜਿਹੜੀਆਂ ਤੁਹਾਡੇ ਸਾਰਿਆਂ ਦੇ ਦਿਲਾਂ ਤੱਕ ਪਹੁੰਚੀਆਂ। ਸ਼ਾਇਦ ਅਸੀਂ ਇਹ ਨਾ ਦੱਸ ਸਕਦੇ ਜਿਹੜਾ ਦਰਦ ਇਹਨਾਂ ਨੇ ਬਿਆਨ ਕੀਤਾ ਹੈ ਕਿ ਕਿਵੇਂ ਕਿਸਾਨਾਂ ਨੇ ਜ਼ਮੀਨ ਦਾ ਮੁੱਲ 35-40 ਲੱਖ ਤੋਂ 58 ਲੱਖ ਦਵਾਇਆ, ਤੇ ਸਾਡਾ ਉਹ ਮੁੱਖ ਮੰਤਰੀ ਮਾਸਟਰ ਦਾ ਮੁੰਡਾ ਜਿਹੜਾ ਸਰਦਾਰ ਭਗਤ ਸਿੰਘ ਦੇ ਨਾਂ ਤੇ ਰਾਜਨੀਤੀ ਕਰਦਾ ਹੈ ਤੇ ਪੈ ਨਿਕਲਿਆ ਉਹ ਸਰਾਭੇ ਦੇ ਪਿੰਡਾਂ ਨੂੰ, ਉਹ ਸਰਦਾਰ ਕਰਤਾਰ ਸਿੰਘ ਸਰਾਭਾ ਜਿਹੜਾ ਅੱਜ ਤੋਂ 100 ਸਾਲ ਤੋਂ ਵੀ ਵੱਧ ਸਮਾਂ ਪਹਿਲਾਂ ਅਮਰੀਕਾ ਦੀ ਬਰਕਲੇ ਯੂਨੀਵਰਸਿਟੀ 'ਚ ਪੜ੍ਹਨ ਗਿਆ। ਅੱਜ ਆਪਾਂ ਆਪਣੇ ਬੱਚਿਆਂ ਨੂੰ ਆਪਦੀ ਜ਼ਮੀਨ ਵੇਚ ਕੇ, ਕਰਜ਼ਾ ਚੱਕ ਕੇ, ਖੱਬੇ ਸੱਜਿਓਂ ਰਿਸ਼ਤੇਦਾਰਾਂ ਤੇ ਪੈਸੇ ਫੜ ਕੇ ਭੇਜਦੇ ਹਾਂ। ਕਾਹਦੇ ਲਈ? ਦਿਹਾੜੀਆਂ ਕਰਨ ਲਈ, ਟਰੱਕ ਚਲਾਉਣ ਲਈ। ਪਰ ਉਹ ਅਮਰੀਕਾ ਦੀ ਬਰਕਲੇ ਯੂਨੀਵਰਸਿਟੀ 'ਚ ਪੜ੍ਹਨ ਵਾਸਤੇ ਗਿਆ। ਸੋ ਇਹੋ ਜਿਹੇ ਬੰਦੇ ਬਹੁਤ ਘੱਟ ਹੁੰਦੇ ਆ। ਅੱਜ ਵੀ ਜਿਉਂਦਾ ਕੁੱਕੀ ਗਿੱਲ, ਜਿਹਨੂੰ ਉੱਥੇ ਦਾਖਲਾ ਮਿਲਿਆ ਸੀ, ਪਰ ਉਹ ਸਾਡੀ ਡਿੱਗੀ ਹੋਈ ਪੱਗ ਰੱਖਣ ਲਈ ਡਾਕਟਰ ਖੇਮ ਸਿੰਘ ਗਿੱਲ ਦਾ ਮੁੰਡਾ ਕਿਵੇਂ ਆਪਣੀ ਜ਼ਿੰਦਗੀ ਲੇਖੇ ਲਾ ਗਿਆ। ਜਥੇਦਾਰ ਜਗਤਾਰ ਸਿੰਘ ਹਵਾਰਾ ਨਾਲ ਮੈਂ ਪੜ੍ਹਦਾ ਰਿਹਾ, ਅਸੀਂ ਹਾਣੀ ਸੀ, ਤੇ ਕਿਵੇਂ 31 ਸਾਲ ਹੋ ਗਏ ਉਹਨੂੰ ਜੇਲ੍ਹ 'ਚ ਬੈਠਿਆਂ। ਉਹ ਇੱਥੇ ਆਪਣੇ ਪਿੰਡਾਂ 'ਚ ਕੀਤੀਆਂ ਸੀਗੀਆਂ ਮੀਟਿੰਗਾਂ, ਉਹਨਾਂ ਨੂੰ ਲੋਕ ਅਧਿਕਾਰ ਲਹਿਰ ਦੇ ਫੇਸਬੁੱਕ ਪੇਜ ਤੇ ਲਿਖਿਆ। ਵੈਸੇ ਵੀ ਮੇਰਾ ਇੱਕ ਤਜਰਬਾ ਹੈ, 2023 ਤੋਂ ਕੌਮੀ ਇਨਸਾਫ ਮੋਰਚਾ ਮੋਹਾਲੀ ਚੰਡੀਗੜ੍ਹ ਲੱਗਿਆ, ਮੈਂ ਉੱਥੇ ਲਗਾਤਾਰ ਵੀ ਰਿਹਾ ਤੇ ਹਫ਼ਤੇ 'ਚ 2 ਦਿਨ ਜਾਂਦੇ ਵੀ ਹਾਂ। ਸੋ ਉੱਥੇ ਜ਼ਿਆਦਾ ਪੁਆਧ ਦੇ ਲੋਕ ਆਉਂਦੇ ਆ। ਸੋ।
ਹੈ ਤੇ ਦੂਜੇ ਬੰਨਿਓ ਇੱਥੇ ਮਤਲਬ ਜਿਹੜਾ ਹੈਗਾ ਤਿੰਨ ਤਿੰਨ ਫਸਲਾਂ ਲੋਕ ਲੈਂਦੇ ਆ। ਤਾਂ ਉਹ ਦੁਬਾਰਾ ਲਿਖਦਾ ਹੈ, ਕਹਿੰਦਾ ਬਾਈ ਕਈ ਬੰਦੇ ਢੀਠ ਹੋਵਾਂ ਜਿਨ੍ਹਾਂ ਨੂੰ ਕੋਈ ਫਰਕ ਨਾ ਪਾ ਕਿਸੇ ਚੀਜ਼ ਕਾ, ਸਥਿਤੀ ਕਾ, ਪਰ ਬਾਈ ਮੇਰਾ ਤਾਂ ਕਲੇਜਾ ਪਾਟ ਜਾਏ ਇਲਾਕੇ ਕੇ ਪਿੰਡਾਂ ਮੈਂ ਭਈਆਂ ਹੀ ਭਈਆਂ ਦੇਖ ਕੇ। ਪਿੰਡ ਕਾ 100 ਮਾਂ ਤੇ ਇੱਕ ਬੰਦਾ ਮਸਾਂ ਦਿਖਾਏ, ਚਾਰੇ ਪਾਸੇ ਗੰਦ, ਲਫਾਫੇ, ਕਬਾੜ। ਜਦ ਮਾਰੇ ਜ਼ਮੀਨਾਂ ਨਹੀਂ ਤਾਂ ਵਿਕੀਆਂ, ਸਵਰਗ ਤੇ ਮਾਰੇ ਪਿੰਡ। ਮੇਰਾ ਚਾਚਾ 1970 ਕਾ ਕੈਨੇਡਾ ਰਹਿ ਰਹਾ, ਹਲੇ ਹਰੇਕ ਸਾਲ ਗੇੜਾ ਮਾਰਿਆ ਤਾ, ਪਰ ਹੁਣ ਪਿੰਡ ਕੀ ਹਾਲਤ ਉਸ ਪਰ ਜਰੀ ਨਹੀਂ ਜਾਂਦੀ। ਚਾਚੇ ਕਾ ਮਨ ਰੋਆ ਹਾਲਤ ਦੇਖ ਪਿੰਡ ਕੀ। ਹੁਣ 5-5 ਸਾਲ ਬਾਅਦ ਵੀ ਬੜਾ ਕਹੇ ਤੇ ਮਸੀਂ ਆਵਾਂ। ਸੋ ਬਾਈ ਹੱਥ ਜੋੜ ਕੇ ਅਰਜ਼ ਹੈ ਮੇਰੀ, ਜ਼ਿਮੀਂਦਾਰ ਬਾਈਆਂ ਨੂੰ ਨਾ ਵੇਚੋ, ਜੇ ਕਿਸੇ ਕਾ ਸਰਾ ਥਾਰਾ ਸਹਾਰ ਲੋ ਬਾਈ, ਵੇਚੋ ਨਾ ਮੇਰੇ ਵੀਰ। ਸੋ ਇਹਨਾਂ ਸ਼ਬਦਾਂ ਦੇ ਵਿੱਚ ਪੂਰਾ ਹੀ ਬਿਆਨ ਉਹਨੇ ਕਰਤਾ। ਹੁਣ ਗੱਲ ਇਹ ਆ ਕਿ 25,000 ਏਕੜ ਦੇ ਵਿੱਚ ਜੇ ਆਪਾਂ ਕਿੱਲੇ 'ਚ ਪੰਜ ਪਲਾਟ ਵੀ ਲਾਈਏ ਰਿਹਾਇਸ਼ੀ, ਤਾਂ 1.25 ਲੱਖ ਮੈਨੇਜਰ ਸਾਹਿਬ ਪਲਾਟ ਬਣਦਾ, 1.25 ਲੱਖ। ਹੁਣ ਜੇ ਪੰਜ ਬੰਦੇ ਵੀ ਘਰ ਦੇ ਲਾਈਏ ਤਾਂ ਭਗਵੰਤ ਸਿੰਘ ਮਾਨ ਨੇ 7.5 ਲੱਖ ਬੰਦਾ ਪੂਰੇ ਦਾ ਪੂਰਾ, ਜਵਾਕਾਂ ਨੂੰ ਛੱਡ ਕੇ, ਕਿਉਂਕਿ ਜਵਾਕਾਂ ਨੂੰ ਤਾਂ ਮਕਾਨ ਚਾਹੀਦੇ ਨਹੀਂ, 7.5 ਲੱਖ ਬੰਦਾ ਲਿਆਉਣਾ ਕਿੱਥੋਂ ਹੈ? ਇਹ ਪਾਸੋਂ ਹੀ ਆ ਕੇ ਵਸਣੇ ਆ ਬਾਪੂ ਜੀ। ਆ ਤੁਹਾਡੇ ਸਾਹਮਣੇ 100 ਏਕੜ ਜ਼ਮੀਨ ਜਗਰਾਵਾਂ ਵਾਲੀ ਖੰਡ ਮਿੱਲ ਦੀ, ਜਾ ਕੇ ਦੇਖ ਲਓ, ਇਸੇ ਹੀ ਗਲਾਡਾ ਨੇ ਵਿਕਾਸ ਕੀਤਾ ਉਹਦਾ।